ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸੱਜਣੋ ਫਿਰੋਜ਼ਪੁਰ ਆ ਜਾਂਦਾ। ਜੱਗੇ ਨੂੰ ਮਿਲਾਵਾਂਗੇ ਤੁਹਾਨੂੰ ਸੱਜਣੋ। ਦੋ ਬਿਲਕੁਲ ਝੋਟੀਆਂ ਸੂਈਆਂ ਸਵਾਈਆਂ, ਹਜੇ ਜੇਰ ਜੂਰ ਪਾ ਕੇ ਤੇ ਧਾਰਾਂ ਧੂਰਾਂ ਵੀਰ ਕਹਿੰਦਾ ਮਾਰ ਲਈਆਂ, ਓਕੇ ਰਿਪੋਰਟ ਆ। ਕੱਟੇ ਨੂੰ ਸੱਜਣੋ ਜਨਮ ਦਿੱਤਾ, ਬਹੁਤ ਹੀ ਸੋਹਣਾ ਕੱਦ ਕਾਠ ਆ ਤੇ ਚੰਗਾ ਥਣ ਲੱਗਾ ਹੋਇਆ, ਤੇ ਉਨੀ ਮੈਂਹ ਨੇ ਮੰਨ ਲਓ ਵੀ ਜਾਪਾ ਵੀ ਨਹੀਂ ਮੰਨਿਆ। ਵੇਖੋ, ਤੁਹਾਨੂੰ ਧਾਰਾਂ ਮਾਰ ਕੇ ਇਹਦੀਆਂ ਵਿਖਾਉਣੇ ਤੇ ਆਹ ਲਿਆਇਆ ਭਰਾ ਚੋ ਕੇ, ਬੜੇ ਚੰਗੇ ਦੁੱਧ ਵਾਲੀ ਮੈਂਹ ਆ ਸੱਜਣੋ। ਇਹਦਾ ਵੀ ਲੇਖਾ ਜੋਖਾ ਆਪਾਂ ਜਿਹੜਾ ਭਰਾ ਤੋਂ ਪੁੱਛਦੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ ਆ। ਜੱਗੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਬਸ ਠੀਕ ਆ, ਵਧੀਆ ਵੀਰ ਜੀ, ਵਧੀਆ ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਵਾਹਿਗੁਰੂ ਦਾ ਸ਼ੁਕਰ ਆ।
ਸ਼ੁਕਰ ਆ ਹਨਾ ਜਿਹੜਾ ਆਪਾਂ ਨੂੰ ਤੋਰੀ ਫਿਰਦਾ।
ਹਾਂ, ਸ਼ੁਕਰ ਸ਼ੁਕਰ ਪੂਰਾ ਤੋਰੀ ਫਿਰਦਾ ਬਸ।
ਫਿਰ ਜਾਨਵਰ ਤਾਂ ਜ਼ਿਆਦੇ ਸੀ ਤੇ ਪਰ ਵਗ ਗਏ ਹਨਾ, ਆਉਂਦਿਆਂ ਨੂੰ ਲੇਟ ਹੋ ਗਿਆ ਮੈਂ।
ਹਾਂਜੀ, ਵੇ ਅੱਗੇ ਪੰਜ ਜਾਨਵਰ ਸੀ ਆਪਣੇ ਕੋਲੇ, ਹੁਣ ਦੋ ਰਹਿ ਗਏ, ਤਿੰਨ ਵੇਚ ਗਈਆਂ ਆਪਣੇ ਕੋਲ।
ਪੰਜ ਸੀਗੇ, ਹਾਂ ਤਿੰਨ ਵਗ ਗਈਆਂ ਹਨਾ, ਦੋ ਦਾ ਜੇ ਘਰੇ ਖੜੀਆਂ ਤੇ ਇੱਕ ਲੈ ਗਏ ਆ।
ਹੁਣ ਇਹ ਤੇਰੇ ਖੜਿਆ ਖੜਿਆ ਸਭ, ਹਾਂ ਇੱਕ ਲੈ ਗਏ, ਤੇਰੇ ਖੜਿਆ ਖੜਿਆ ਸੌਦਾ ਹੋ ਗਿਆ ਆਪਣਾ।
ਇੱਕ ਦਾ ਤਾਂ ਮੇਰੇ ਖੜੇ ਹੀ ਹੋ ਗਿਆ।
ਹਾਂ ਬਸ ਆਪਾਂ ਕੰਮ ਚੱਲੀ ਜਾਂਦਾ।
ਚਲੋ ਮਹਾਰਾਜ ਕਿਰਪਾ ਕਰੇ ਜੱਗੇ, ਆ ਵਿਕਣੇ ਚਾਹੀਦੇ ਜਾਨਵਰ ਹਨਾ,
ਹਾਂ ਆਏ ਤਾਂ ਅੱਜ ਆਪਾਂ ਮੰਡੀ ਬਣਾ ਦੇਣੀ, ਸਾਰੀਆਂ ਲਾ ਦੇਣੀਆਂ ਸੀ ਹੁਣ, ਚਲੋ ਵਿਕਦੀਆਂ ਵਿਕੀ ਜਾਂਦੇ ਚੱਲ।
ਲਾ ਦੇਣੀਆਂ ਸੀ ਲਾਈਨ 'ਚ ਹਨਾ। ਸ਼ੁਕਰ ਆ ਰੱਬ ਦਾ।
ਹਾਂ
ਤੇ ਆਪਣਾ ਐਡਰੈਸ ਦੱਸ ਗਏ।
ਐਡਰੈਸ ਆਪਣਾ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਆਪਾਂ ਨੂੰ ਮੁੱਦਕੀ, ਫਰੀਦਕੋਟ ਤੇ ਫਿਰੋਜ਼ਪੁਰ, ਵਿਚਾਲੇ ਸੈਂਟਰ ਆਪਣਾ ਪਿੰਡ।
ਹਾਂ, ਸੈਂਟਰ 'ਚ ਆ ਗਏ।
ਹਾਂਜੀ,
ਤੇ ਨੰਬਰ ਮੇਰੇ ਵੀਰ ਦਾ?
95014 66937, 95014 66937।
ਹਾਂਜੀ ਠੀਕ ਆ, ਓਕੇ ਰਿਪੋਰਟ।
ਹਾਂਜੀ ਹਾਂਜੀ, ਬਿਲਕੁਲ ਤਾਜੀ, ਅੱਜ ਸਵੇਰ ਦੀ ਸੂਈ ਆਈ 8 8:30 ਵਜੇ, ਦੂਜਾ ਸੂਆ ਸੂਈ ਆਈ।
ਪਸ਼ੂ ਅੱਜ ਆ ਤਾਂ ਬਿਲਕੁਲ ਤਾਜੀ ਸੂਈ। ਇਹ ਸੂਆ ਕਿਹੜਾ ਸੂਈ ਆ? ਅੱਛਾ, ਦੂਜਾ ਸੂਆ, ਤੇ ਕੱਟਾ ਦੇਗੀ।
ਹਾਂਜੀ ਹਾਂ, ਕੱਟਾ ਦੇ ਗਈ, ਬਹੁਤ ਜ਼ਿਆਦੀ ਚੰਗੀ।
ਚੰਗੀ ਨਿਕਲੀ ਥੱਲਿਓ ਖਰੀ।
ਆਪਾਂ ਧਾਰਾ ਧੂਰਾ ਮਾਰ ਕੇ ਵਿਖਾਵਾਂਗੇ ਵੀਡੀਓ ਚ ਐ ਪੂਰੀਆਂ।
ਓਕੇ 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 ਓਕੇ।
ਹਾਂ ਸਾਫ ਸੂਫ ਬਹੁਤ ਜ਼ਿਆਦੀ।
ਹਾਂ, ਬਾਕੀ ਓਕੇ, ਕੱਦ ਵੀ ਚੰਗਾ ਹਨਾ, ਤੇ ਕੱਟਾ ਵੀ ਰੱਜਿਆ ਖੜਾ ਹੂੰ।
ਆਪਾਂ 2-2.5 ਕਿਲੋ ਚੋਦਾ ਸੀਗਾ ਉਦੋਂ। ਹਾਂ ਬੱਚੇ ਨੂੰ ਗਿਰ ਕੱਦ ਦਾ ਵੇਖ ਇੱਧਰ ਇੱਧਰ। ਹਾਂ ਕੱਟਾ ਪੂਰਾ ਰੱਜਿਆ।
ਤੇ ਐਂ ਕਰੀਏ ਆਪਾਂ ਧਾਰਾਂ ਵਿਖਾ ਹੀ ਦਈਏ ਤੋਰ ਕੇ, ਫੇਰ ਵਿਖਾਈਏ ਪਸਮਾ ਕੇ ਹੀ ਹਨਾ।
ਹਾਂ ਪਹਿਲਾਂ ਪਸਮਾ ਦਿੰਦੇ, ਪਸਮਾ ਦਿੰਦੇ।
ਪਸਮਾ ਦੇ ਪਹਿਲਾਂ ਕਿਰਾ ਵਿਖਾ ਦੇ ਦੋ ਦੋ ਧਾਰਾਂ। ਸੱਜਣੋ, ਕੱਦ ਕਾਠ ਭਰਾ ਦੇ ਤੋਂ ਅੰਦਾਜ਼ਾ ਲਾ ਲਿਓ, ਸੋਹਣਾ ਕੱਦ ਕਾਠ, ਸਿੰਗ ਸੋਹਣਾ।
ਤੇ ਬਾਕੀ ਓਕੇ ਰਿਪੋਰਟ ਆ। ਥੋੜਾ ਜਿਹਾ ਤੁਹਾਨੂੰ ਐ ਹੋ ਜੂ ਬੱਚੇ ਬੁੱਚੇ ਦਾ ਗੈਜ਼ਾ ਹੋ ਜਾਂਦਾ ਵੀ ਯਾਰ ਬੱਚੇ ਤੇ ਪਸ਼ੂ ਸਹਿਮਤ ਆ ਜਾਂ ਕਿਵੇਂ, ਕਈ ਵਾਰੀ ਦੂਰ ਮੰਗਾਉਣਾ ਹੁੰਦਾ ਕਿਸੇ ਨੇ, ਧਾਰਾਂ ਪਾਸ ਕਰਾਤੀਆਂ ਤਾਂ ਹਾਂ ਦੁੱਧ ਪਾ ਦੇ।
ਅਗਲਾ ਚੱਟਣ ਦੇ ਬੱਚੇ ਨੂੰ।
ਤੇ ਜੇਰ ਜੂਰ ਮੁਕੰਮਲ ਸੱਜਣੋਂ ਪੈ ਗਈ ਆ, ਭਰਾ ਦੇ ਕੋਲੇ ਵੀਡੀਓ ਆ, ਜਿਹੜਾ ਵੀ ਸੱਜਣ ਖਰੀਦਦਾ ਆਪਦੀ ਤਸੱਲੀ ਕਰ ਸਕਦਾ ਜੇਰ ਦੀ, ਹੋਰ ਐਰਾ ਵਗੈਰਾ।
ਆਪਣੇ ਕੋਲ ਵੀਡੀਓ ਵੀ ਪਈ। ਹਾਂਜੀ,
ਓਕੇ ਰਿਪੋਰਟ ਆ ਝੋਟੀ, ਕਿਆ ਬਾਤ ਆ। ਸ਼ੁਕਰ ਆ ਰੱਬ ਦਾ ਜਿਹੜੀ ਬੱਚਿਆਂ ਬੱਚਿਆਂ ਤੇ ਸਹਿਮਤ ਆ। ਸੱਜਣੋ ਪਸਮਾ ਜਿਹੜਾ ਝੋਟੀ ਨੇ ਕੀਤਾ ਤੇ ਉਸ ਤੋਂ ਬਾਅਦ ਤੁਹਾਨੂੰ ਦੋ ਦੋ ਧਾਰਾਂ ਇਹਦੀਆਂ ਚੈੱਕ ਕਰਾਉਣੇ ਆ। ਵੇਖੋ ਤੇ ਕੱਟਾ ਬੜਾ ਜਰਵਾਣਾ ਦਿੱਤਾ ਕਰਮਾਂ ਵਾਲੀ ਨੇ। ਆ ਵੇਖੋ ਗਿੱਲਾ ਨਾੜੂਗਾ, ਕੋਈ ਐ ਨਾ ਕਿ ਉਹ ਵੀ ਇਹ ਪਤਾ ਨਹੀਂ ਕਿੰਨੇ ਟਾਈਮ ਦੀ ਸੂਈ ਆ। ਓਕੇ ਰਿਪੋਰਟ ਝੋਟੀ ਆ। ਤੇ ਆਹ ਵੇਖਿਓ, ਕਿਆ ਬਾਤ ਆ ਜੱਗੇ, ਚਵਾਈ ਬਹੁਤ ਚੰਗੀ ਨਿਕਲੀ ਹੈ ਨਾ, ਪੋਲੀ ਰੂ ਵਰਗੀ ਹੈ ਨਾ ਜਮਾਂ ਹੀ।
ਚਵਾ ਦਾ ਬਹੁਤ ਚੰਗਾ ਵੀਰੇ, ਹੈ ਪੋਲੀ ਪੋਲੀ ਪੂਰੀ।
ਕਿਆ ਬਾਤ ਆ ਸੱਜਣੋ, ਬੌਲੇ ਦਾ ਬਿਲਕੁਲ ਪੀਲਾ ਰੰਗ ਆ। ਇਹ ਵੀ ਵੱਡੀ ਗੱਲ ਆ ਕਿ ਐ ਨਹੀਂ ਹੈਗਾ ਵੀ ਕਈ ਵਾਰੀ ਅਗਲਾ ਕਹਿੰਦਾ ਇਹ ਸੂਈ ਪਤਾ ਨਹੀਂ ਕਿੱਦਣਾ ਦੱਸੀ ਅੱਜ ਦੀ ਜਾਂਦੇ ਆ। ਐਨ ਓਕੇ ਰਿਪੋਰਟ ਆ, ਕੌਲੀ ਚਮਚਾ ਭਾਊ ਦੇ ਕਹਿਣਾ ਨੂੰ ਨਾਲ ਹੀ ਲੈ ਆਇਓ ਜੇ ਲੈਣੀ ਹੋਈ ਤੇ ਇੱਥੇ ਹੀ ਬੌਲੀ ਬਣਾ ਲਿਓ।
ਹਾਂ
ਓਕੇ ਰਿਪੋਰਟ ਆ ਜਮਾਂ ਹੀ, ਕਿਆ ਬਾਤ ਆ। ਵੇਖੋ ਸਫਾਈਆਂ ਤੋਰ ਗਈ ਇਹਨੂੰ ਸੱਚ।
ਹਾਂਜੀ,
ਸੱਜਣੋ ਚੰਗੇ ਪਿੱਠ ਪੁੜੇ ਦੀ ਆ। ਤੇ ਜੱਗੇ ਦੁੱਧ ਇਹਨੂੰ ਕਿੰਨਾ ਪਾਉਣਾ ਚਾਹੀਦਾ ਯਾਰ?
ਦੁੱਧ ਪਾ ਦੂਗੀ ਵੀਰੇ 14 ਕਿਲੋ, ਟੌਰ ਨਾ ਖੁੱਲੇ ਡੁੱਲੀ।
ਪਾ ਦੂਗੀ ਹਨਾ? ਹਾਂ, ਕਿਉਂਕਿ ਚਵਾਈ ਬੜੀ ਠੋਸ ਨਿਕਲੀ ਹੈ ਨਾ।
ਹਾਂ, ਬਾਹਲੀ ਜ਼ਿਆਦਾ ਚੰਗੀ।
ਓਕੇ ਲੈ ਸੱਜਣੋ ਹੁਣ ਤੋਰ ਕਰ ਲਓ ਚੈੱਕ। ਇੱਧਰ ਨੂੰ ਨਾ ਲੈ ਚੱਲੀਏ।
ਹਾਂ, ਇੱਧਰ ਨੂੰ ਲੈ ਜਾਂਦੇ।
ਵੇਖੋ ਸੱਜਣੋ ਦੂਜਾ ਸੂਆ ਸੂਈ ਝੋਟੀ ਆ, ਓਕੇ ਰਿਪੋਰਟ ਜਮਾਂ ਹੀ। ਬਾਕੀ ਹੁਣ ਸੱਜਣੋ ਤਾਜੀ ਸੂਈ ਸਵਾਈ ਆ, ਹੁਣ ਇਹਦੇ 'ਚ ਕੋਈ ਡੱਕਾ ਨਹੀਂ ਵੀ ਇਹ ਗੱਭਣ ਆ ਜਾਂ ਕਿਵੇਂ ਆ, ਬਿਲਕੁਲ ਓਕੇ ਨਿਕਲਿਆ ਹੀ ਆ। ਧੰਨਵਾਦ ਰੱਬ ਦਾ ਵੀ ਆ। ਵੇਖੋ ਬਾਕੀ ਕੱਟਾ ਬਹੁਤ ਜਰਵਾਣਾ ਦਿੱਤਾ ਇਹਨੇ ਹਨਾ।
ਹਾਂ, ਕੱਟਾ ਪੂਰਾ ਤਗੜਾ ਵੇਲਾ, ਮੱਝ ਨੂੰ ਕੋਈ ਫਿਰ ਵੀ ਨਹੀਂ ਐਡਾ, ਮੱਝ ਝੋਟੀ ਰਾਜੀ ਪੂਰੀ ਚੰਗੀ।
ਹਾਂ ਵਾਕਿਆ ਹੀ ਐਂ ਲੱਗਦਾ ਜਿਵੇਂ ਪਤਾ ਨਹੀਂ ਕਿੰਨੇ ਦਿਨਾਂ ਦਾ। ਬਾਕੀ ਠੰਡੀ ਬਹੁਤ ਨਿਕਲੀ ਹੈ ਨਾ, ਜਿਵੇਂ ਤੋਰ ਕੇ ਲਿਆਏ ਆ ਕੋਈ ਵਾਸਤਾ ਹੀ ਨਹੀਂ ਹਨਾ, ਬੱਚਾ ਛੱਡੋ ਚਾਹੇ ਨਾ ਛੱਡੋ।
ਲੈ, ਬਹੁਤ ਠੰਡੀ ਜ਼ਿਆਦੀ। ਬਾ ਫੇਰ ਬਹਿ ਜਾ, ਕੋਈ ਚੱਕਰ ਨਹੀਂ। ਲੈ
ਨਹੀਂ ਠੀਕ ਆ ਯਾਰ, ਬਹੁਤ ਵਿਚਾਰੀ ਸਿਆਣੀ ਨਿਕਲੀ ਆ ਕਰਮਾਂ ਵਾਲੀ।
ਹਾਂ,
ਕਿਆ ਬਾਤ ਆ, ਗੁਣਾਂ ਦੀ ਗੁਥਲੀ ਆ ਸੱਜਣੋ ਝੋਟੀ, ਓਕੇ ਰਿਪੋਰਟ। ਤੇ ਜੱਗੇ ਦੇ ਕਿੰਨੇ ਦੀ ਦੇਣੀ ਸ਼ਾਹ ਇਹ?
ਵੇਲਾ ਮੁੱਲ ਦਾ ਕਰਨ ਨੂੰ ਇਹੋ ਜਿਹੀਆਂ ਦਾ ਇੱਕ 20 ਸਵਾ ਵੀ ਕਰੀ ਜਾਂਦੇ ਆ, 15 ਦੀ ਦੇ ਦਈਏ।
ਬਥੇਰਾ ਕੁਖ ਹੋਈ ਜਾਂਦਾ ਹਨਾ। ਵੇਖ ਲਾ ਤੂੰ ਵੇਖ, ਜਿੱਥੇ ਜੇ ਕੋਈ ਮਹਾਰਾਜ ਕਿਰਪਾ ਕਰਦਾ ਵੀ 2 ਰੁਪਈਏ ਆਪਾਂ ਨੂੰ ਵੀ ਆ ਜਾਣ ਤੇ ਕੋਈ ਭੈਣ ਭਰਾ ਵੀ ਨਾ ਇਹ ਗੱਲ ਕਵੇ ਵੀ ਯਾਰ ਜੱਗੇ ਨੇ ਸਾਨੂੰ ਮੈਂਹ ਮਹਿੰਗੀ ਦੇਤੀ ਹਨਾ।
ਹਾਂ ਠੀਕ ਆ।
ਵੇਖੋ ਸੱਜਣੋ ਕਿਆ ਬਾਤ ਆ।
ਥਣ ਵੇਖ ਕਿੱਡਾ ਸੋਹਣਾ ਲੱਗਾ ਕਿ ਨਹੀਂ ਥਣ, ਕਿਆ ਬਾਤ ਵੇਖ।
ਮੈਂ ਨਾ ਯਾਰ ਦੂਰਾ ਥਣ ਲੱਗਾ ਜਿਵੇਂ ਕਹਿੰਦੇ ਪੰਜਾਬੀ 'ਚ।
ਹਾਂ, ਚਵਾ ਵੀ ਵੇਖ, ਬਟਨ ਬਟਨ ਲੱਗੇ ਹੋਏ
ਹਾਂ, ਨਹੀਂ ਓਕੇ ਆ ਝੋਟੀ, ਕੋਈ ਸ਼ੱਕ ਨਹੀਂਗਾ।
ਭਲਾ ਇਹਨੂੰ ਪਤਾ ਜਿਵੇਂ ਮਰਜ਼ੀ ਬਦਲੇ, ਇਹਨੂੰ ਕੋਈ ਫਿਕਰ ਨਹੀਂ ਹੈਗਾ।
ਹਾਂ, ਵੀ ਬੰਦਾ ਮੈਨੂੰ ਫੇਰ ਬਹਿ ਗਿਆ ਥੱਲੇ ਹਨਾ।
ਹਾਂ, ਨਾ ਨਾ ਕੋਈ ਨਹੀਂ।
ਨਹੀਂ ਚੰਗੀ ਖਰੀ ਨਿਕਲੀ ਕਰਮਾਂ।
ਇਹ ਬਾਈ ਕੁਲਦੀਪ ਹਾਂ ਤੇ ਨਾ 12 ਦੀ ਦੇਣੀ ਹੈ।
1,12,000 ਦੀ ਦੇਵਾਂਗੇ, ਜਿਹੜਾ ਮਰਜ਼ੀ ਸੱਜਣ ਆ ਜੇ।
ਹਾਂ, ਦੇਣੀ ਹੋਈ ਆਪਾਂ ਬਸ, ਜਿਹੜਾ ਮਰਜ਼ੀ ਸੱਜਣਾ ਜੀ।
ਬਾਕੀ ਚੰਗੀ ਆ ਝੋਟੀ, ਮਾੜੀ ਨਹੀਂ ਹਨਾ।
ਹਾਂ, ਬਹੁਤ ਜ਼ਿਆਦਾ ਚੰਗੀ ਆ, ਦੁੱਧ 14 ਕਿਲੋ ਵਾਲੀ ਮੁੜ ਕੇ ਇੰਨੇ ਦੀ ਆਉਂਦੀ ਨਹੀਂ ਜਦੋਂ ਤਿਆਰ ਹੋ ਗਿਆ।
ਨਹੀਂ ਆਉਂਦੀ, ਜਦੋਂ ਦੁੱਧ ਤੇ ਆ ਗਈ ਉਦੋਂ ਇੱਕ 20-25 ਦੀ ਮਿਲਣੀ ਆ ਹਨਾ।
ਹਾਂ, ਬਸ ਆਹ ਗੱਲ ਆ, ਐਡੇ ਕੱਦ ਕਾਠ ਦੀ ਨਿੱਕੀ ਨਿੱਕੀ ਸਿੰਗੀ ਲੱਗੀ ਆ, ਬਹੁਤ ਜ਼ਿਆਦਾ ਚੰਗੀ ਆ।
ਨਹੀਂ ਵਾਕਈ ਚੰਗੀ, ਬਾਕੀ ਜਮਾਂ ਪਤਲਾ ਪਿੰਡਾ।
ਹਾਂ, ਜਮਾ ਪਤਲੇ ਦੀ ਲੈ।
ਹਾਂ, ਕਾਗਜੀ ਆ, ਚੰਗੀ ਝੋਟੀ ਆ।
ਹਾਂ, ਜੇਰ ਜੂਰ ਦੀ।
ਇਹਦਾ ਕਿਵੇਂ ਲੇਖਾ ਜੋਖਾ ਤੂੰ ਦੱਸਦਾ ਸੀ?
ਹਾਂਜੀ, ਇਹਦੇ ਥੱਲੇ ਦੁੱਧ ਹੈਗਾ ਸੀ 17 ਕਿਲੋ, ਆਪਾਂ ਚੋ ਕੇ ਲਿਆਂਦੀ, ਇਹਨੇ ਜੀ ਨਹੀਂ ਲਾਇਆ ਆਣ ਕੇ।
ਓਕੇ, ਅੱਛਾ, ਬੜਾ ਚੰਗਾ ਦੁੱਧ ਚੋਇਆ ਈ,
ਹਾਂ, ਘਟਾ ਵੀ ਬਹੁਤ ਚੰਗਾ। ਵੇਖ ਇੱਧਰ ਲੈ,
ਵੇਲ ਬਹੁਤ ਆ ਹਨਾ, ਕਿੱਥੇ ਪਈ ਆ ਕਰਮਾਂ ਵਾਲੀ।
ਬਹੁਤ ਵੇਲ ਵੇਖ ਕਿੱਥੇ ਪਈ ਵੇਲ। ਹਾਂ,
ਓਕੇ, ਤੇ ਹੁਣ ਫਿਰ ਦੁੱਧ ਕਿੰਨਾ ਚਵਾਵਾਂਗੇ?
ਹੁਣ ਇਸ ਟਾਈਮ 14 ਹੋਊਗਾ, ਆਪਾਂ 13 ਲੀਟਰ ਕਹਿ ਕੇ ਦੇਣਾ। ਆਪਣੇ ਘਰੇ ਦੋ ਡੰਗ ਆਪਾਂ ਚਵਾ ਕੇ ਨਾਲੇ ਦੇਣੀ ਆ, ਕਾਹਨੂੰ ਲਾਮਾ ਨਹੀਂ ਲੈਣਾ।
ਓਕੇ, 13 ਤੇ ਮਗਰ ਕੱਟਾ ਹਨਾ।
ਹਾਂ, ਮਗਰ ਕੱਟਾ ਇਹਦੇ। ਹਾਂ, 25 ਕੁ ਦਿਨਾਂ ਦੀ ਸੂਈ ਆ ਜਮਾ।
ਇਹਦਾ ਸੂਆ ਕਿੰਨੇ ਕੁ ਦਿਨਾਂ ਦਾ ਹੋਊ? 20 ਤੋਂ 25 ਦਿਨਾਂ ਦੀ ਸੂਈ ਹਨਾ।
ਹਾਂਜੀ, 20 ਤੋਂ 25 ਦਿਨਾਂ ਦੀ ਸੂਈ ਆ। ਹਾਂ, ਦੁੱਧ ਬਹੁਤ ਜ਼ਿਆਦਾ ਚੰਗਾ, ਇਹਦਾ ਵਾਟ ਬਹੁਤ ਜ਼ਿਆਦਾ ਦਵਾਈ ਹੈ, ਆਪਾਂ ਉਧਰੋਂ ਲਈ ਆ ਗੰਗਾ ਨਗਰੋਂ।
ਤੇ ਦੁੱਧ ਬਹੁਤ ਚੰਗਾ ਸੀ ਇਹਦੇ ਕੋਲੇ। ਗੰਗਾ ਨਗਰ ਦੀ ਮੈਂ ਆ, ਕਿਆ ਬਾਤ ਆ।
ਹਾਂ, ਰਾਜਸਥਾਨ ਦੀ ਗੰਗਾ ਨਗਰ ਦੀ ਮੱਝ ਆ ਇਹ।
ਲੈ ਤੋਰ ਕਰਾ ਚੱਕ ਇਹਦੀਆਂ ਵੀ ਧਾਰਾ ਵਿਖਾ।
ਵੇਖਦੇ ਨਾੜਾਂ ਉਵੇਂ ਹੀ ਦਿੰਦੀਆਂ ਸਾਰੇ ਸਰੀਰ ਤੇ।
ਮੈਂ ਨਾ ਯਾਰ ਪੈਠ ਪੁੜਾ ਵੇਖ
ਹਾਂ
ਸੱਜਣੋ, ਬੜਾ ਚੰਗਾ ਚੋ ਕੇ ਦੁੱਧ ਭਰਾ ਲਿਆ ਆ। ਤੇ ਬਾਕੀ 13 ਹਜੇ ਵੀ ਮਨਾਊਗਾ ਕਹਿੰਦਾ ਤੁਹਾਨੂੰ।
ਹਾਂ, ਜੇ ਨਾ ਵਿਕੀ ਨਾ ਆਉਂਦੇ ਹਫਤੇ ਨੂੰ ਆਪਾਂ 17 ਤੋਂ 18 ਕਿਲੋ ਕਰਕੇ ਫਿਰ ਵੀਡੀਓ ਪਾਵਾਂਗੇ, ਜੇ ਨਾ ਵਿਕੀ ਤੇ।
ਪਿਓਰ ਮੂਹਰਾ ਦੀ ਝੋਟੀ ਆ।
ਪਹਿਲੀ ਗੱਲ ਤਾਂ ਇਹ ਖੜਦੀ ਨਹੀਂ।
ਓਕੇ, ਠੀਕ ਆ, ਠੀਕ ਆ, ਠੀਕ ਆ।
ਹਾਂ
ਵੇਖਿਓ ਸੱਜਣੋ, ਤੁਹਾਨੂੰ ਧਾਰਾਂ ਇਹਦੀਆਂ ਵੀ ਚੈੱਕ ਕਰਾਵਾਂਗੇ, ਕਿਉਂਕਿ ਥਣਾ ਥੁਣਾ ਦਾ ਸੱਜਣੋ ਪਤਾ ਲੱਗ ਜਾਂਦਾ ਥੋੜਾ ਵੀ, ਮੰਨ ਲਓ ਵੀ ਚਵਾ ਪਸਮਾ ਭੂਰ ਛਿੱਟਾ ਨਾੜ ਗੰਢ ਬਹੁਤ ਫਰਕ ਆ।
ਹਾਂ, ਧਾਰਾਂ ਚੈੱਕ ਕਰਾ ਦਾਂਗੇ ਇਹਦੀਆਂ।
ਜਦੋਂ ਧਾਰਾਂ ਵਾਜਾਂ ਤਾਂ ਅੱਧਾ ਪਸ਼ੂ ਲਿਆ ਜਾਂਦਾ। ਵੇਖੋ ਮੈਂ ਨਾ ਸੀਲ ਇਹ ਵੀ ਬਹੁਤ ਆ ਹਨਾ।
ਸੀਲ ਬਹੁਤ ਲੈ ਲੈ ਉਹ ਚੱਕ ਕੇ ਖੜ ਗਈ ਵੇ
ਹਾਂ, ਬਾਕੀ ਯਾਰ ਮੋਹਰਾ ਮਾਰਾ ਦੇ ਬੱਚੇ ਬੜੇ ਟੌਪ ਦੇ ਪਾਉਂਦੀ, ਕੱਟਾ ਵੇ ਕਿੱਡਾ ਨਿੱਗਰ ਆ।
ਤਾਂ ਪੂਰਾ ਪੂਰੇ ਟੌਪ ਦੀ ਵੇ, ਨਿੱਗਰ ਕੱਟਾ ਕਿੰਨਾ।
ਤੇ ਛੱਡ ਕੇ ਫਿਰ ਵਿਖਾ ਦਈਏ ਦੋ ਦੋ ਧਾਰਾਂ।
ਹਾਂਜੀ ਹਾਂਜੀ, ਜਰੂਰ ਜਰੂਰ ਜੀ ਜਰੂਰ।
ਸੱਜਣੋ ਇਹਦੇ ਥੱਲੇ ਬੱਚਾ ਛੜਾਤਾ, ਤੁਹਾਨੂੰ ਦੋ ਦੋ ਧਾਰਾਂ ਇਹਦੀਆਂ ਵੀ ਚੈੱਕ ਕਰਾਈਏ। ਸੱਜਣੋ ਪਸਮਾ ਜਿਹੜਾ ਮੱਝ ਨੇ ਕਰ ਲਿਆ ਤੇ ਤੁਹਾਨੂੰ ਧਾਰਾਂ ਵਿਖਾਉਣੀਆਂ। ਤੇ ਇਹ ਵੀ ਫੋਰਮੈਨ ਪੂਰਾ ਵਾ ਪਸ਼ੂਆਂ ਦਾ, ਛੋਟਾ ਵਪਾਰੀ ਆਹ ਖੜਾ ਜੇ। ਜਿਹੜੀ ਮੱਝ ਦਾ ਬੱਚਾ ਬੁੱਚਾ ਨਹੀਂ ਉੱਠਦਾ ਇਹਨੂੰ ਬੁਲਾ ਲਿਆ ਜੇ, ਇਹਨੂੰ ਠਾਉਣ ਦਾ ਬਹੁਤ ਹਿਸਾਬ ਆ ਹਨਾ, ਉਦੋਂ ਹੀ ਠਾ ਆਂਦਾ ਇਹ। ਹਾਂ, ਉਹਨੂੰ ਠਾ ਦਿੰਦਾ ਨਾ ਜੋ ਸੁੱਤਾ ਪਿਆ ਹੁੰਦਾ।
ਉਹ ਨਹੀਂ ਉਠਾਉਣਾ
ਵੇਖਿਓ ਇਹਦਾ ਪਿਆਰ ਬਹੁਤ ਆ ਜਾਨਵਰਾਂ ਨਾਲ।
ਇਹਨੇ ਰਹਿਣਾ ਹੀ ਇੱਥੇ ਬਾਈ।
ਨੱਡਾ ਹੈ ਆਂਦਾ ਨੱਡਾ।
ਕਿਉਂ ਸੱਜਣੋ, ਧਾਰਾਂ ਇਸ ਝੋਟੀ ਦੀਆਂ, ਚਵਾਈ ਤੇ ਇਹਦੀ ਵੀ ਜੱਟਾ ਚੰਗੀ ਆ।
ਚਵਾਈ ਤਾਂ ਯਾਰ ਕਿਆ ਚਵਾਈ ਦੀ ਆਪਣੇ ਕੋਲ ਮਾੜੀ ਨਹੀਂ ਆਉਂਦੀ ਬਈ ਮੱਝ, ਆਪਾਂ ਉੱਥੇ ਹੀ ਛੱਡ ਦਈਦੀ ਚਵਾਈ ਦੀ ਮਾੜੀ।
ਨਹੀਂ ਨਹੀਂ, ਧੰਨਵਾਦ ਧੰਨਵਾਦ ਧੰਨਵਾਦ। ਚੋਲਾ ਚੋਲਾ ਬਾਪੂ, ਜਿਹੜੀ ਚੋਣੀ ਚੋਣ ਟਾਈਮ ਹੀ ਆ ਤੇਰਾ। ਨਹੀਂ, ਚੋਣ ਵਾਲਿਓਂ ਬੇਫਿਕਰੀ ਹੈ ਨਾ।
ਮੈਂ ਨਾ ਯਾਰ ਬੇਫਿਕਰ ਹੋ ਕੇ ਕੋਈ ਵੀ ਆ ਜਾ।
ਚੱਲ ਬਸ ਕਰ ਆਪਦੀ, ਠਹਿਰ ਕੇ ਚੋਲੀ, 10 ਮਿੰਟ ਹਜੇ ਕਿਹੜਾ ਟਾਈਮ ਆ।
ਹਾਂ, ਕੋਈ ਗੱਲ ਨਹੀਂ।
ਤੇ ਇਹਦਾ ਰੇਟ ਜੱਗੇ ਵੀਰੇ
ਇਹੋ ਜਿਹੀਆਂ ਦਾ ਭਲਾ ਜਿੰਨਾ ਇਹਦਾ ਦੁੱਧ ਇੰਨਾ ਆਪਾਂ ਹਫ਼ਤੇ ਨੂੰ ਚਵਾਉਣਾ ਤੇ ਹਾਂ ਜਿੰਨੇ ਮਰਜ਼ੀ, ਪਰ ਨਹੀਂ ਆਪਾਂ ਨੂੰ ਜਾਇਜ਼ ਲਿਆਂਦੀ, ਆਪਾਂ ਜਾਇਜ਼ ਦੇਣੀ ਆ ਜਮਾਂ।
ਜਿਹੜੇ ਹਿਸਾਬ ਨਾਲ ਫੇਰ ਤਾਂ ਰੁਪਈਏ ਰੁਪਈਏ ਆ। ਅੱਛਾ,
ਮੁੱਲ ਨੂੰ ਤਾਂ ਇੱਕ 30 ਕਰ ਲਾ, ਸਵਾ ਦੀ ਦੇ ਦਈਏ, ਇੱਕ 20 ਦੀ ਆਪਾਂ ਦੇਣੀ ਆ।
ਹਾਂ, ਇੱਕ 20 ਦੀ ਦੇਣੀ, ਦੁੱਧ 17 ਚੋ ਕੇ ਲਿਆਏ।
ਹਾਂ, ਦੁੱਧ 17 ਚੋ ਕੇ ਲਿਆਂਦੀ ਸੀ, ਪਰ ਥੋੜਾ ਜਿਹਾ ਨੇ ਜੀ ਚ ਚੱਲ ਆਉਣ ਚ ਆਪਾਂ ਨੂੰ ਪਤਾ ਜਿਹੜਾ ਪਸ਼ੂ ਘਰੋਂ ਨਿਕਲਦਾ ਨਾ ਉਹ ਕਰ ਜਾਂਦਾ।
ਆਈ ਵੀ ਮੈਂ ਨਾ ਕੱਲ ਹੀ ਆ।
ਹਾਂ, ਕੱਲ ਹੀ ਆਈ ਆਪਣੇ ਕੋਲੇ, ਅੱਜ ਆਪਾਂ ਵੀਡੀਓ ਦਾ ਚੱਲ ਆਏ ਆ ਦੂਜੀ।
ਓਕੇ, ਤੇ 13 ਚਵਾ ਕੇ ਦੇ ਦਿਆਂਗੇ।
ਹਾਂ, 13 ਆਪਾਂ ਅੱਜ ਵੀ ਚਵਾ ਕੇ ਦੇ ਦਾਂਗੇ।
ਓਕੇ, ਧੰਨਵਾਦ ਧੰਨਵਾਦ ਧੰਨਵਾਦ।
ਹਾਂਜੀ, ਤੋਰ ਦੇਣੇ ਇੱਕ ਵਾਰੀ ਹੋਰ ਤੋਰ ਦੇਣੇ।
ਠੀਕ, ਹਾਂ ਤੋਰ ਦੇ ਸੱਜਣੋ, ਇਹਨੂੰ ਤੋਰ ਲਾ ਹੁਣ। ਇਹ ਦੋ ਜਾਨਵਰ ਵਿਕਰੀ ਵਾਲੇ ਕਲਾਸ ਨਗਰ ਚ ਖੜੇ ਆ ਜੱਗੇ ਭਰਾ ਦੇ ਕੋਲੇ।
ਲਓ ਐ ਲੰਮੀ ਤੋਰ ਦੇ।
ਓਕੇ ਰਿਪੋਰਟ ਆ। ਦੂਜਾ ਸੂਆ ਝੋਟੀ, ਇਹ ਵੀ ਸੂਆ ਦੂਜਾ ਹੀ ਆ, ਇਹ ਤੀਜੇ ਸੂਏ ਸੂਈ ਆ ਸੱਜਣੋ।
ਨਹੀਂ, ਤੀਜੇ ਸੂਏ ਸੂਈ ਵੇ। ਹਾਂਜੀ, ਵੇਖ ਬੇਲ ਵੇਖੀ ਹੁਣ ਜਦੋਂ ਮੁੜਦੀ ਆ।
ਹਾਂ ਨਹੀਂ, ਵੇਲ ਚੰਗੀ, ਬਾਕੀ ਦੁੱਧ ਨੂੰ ਬਹੁਤ ਤੂੰ ਦੱਸਦਾ ਖਰੀ ਆ।
ਵੇਖ ਦੁੱਧ ਨੂੰ ਤਾਂ ਬਾਹਲੀ ਖਰੀ ਆ।
ਓਕੇ ਓਕੇ ਓਕੇ, ਕਿਆ ਬਾਤ ਆ ਸੱਜਣੋ। ਇਹ ਐਨੀਮਲ ਆ ਵਿਕਰੀ ਵਾਲੇ ਤੇ ਦੋਨਾਂ ਦੀ ਡਿਟੇਲ ਲੈਤੀ ਤੁਹਾਨੂੰ, ਲੇਖਾ ਜੋਖਾ ਪੁੱਛਤਾ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।